बाय बाय, जाओ। कहाँ जा रहे हो आप जब? कहाँ जा रहे हो, बता तो जाओ। अकेले अकेले कहाँ जा रहे हो? मम्मा को लेके नहीं जाना? मम्मा को नहीं लेके जाना है जप्पू? ओहो, ये तो बहुत ब- गलत बात होगी। आप जा रहे हो अकेले अकेले। ਪਰਸ ਟੰਗ ਲਿਆ ਔਰ ਲਿਫਾਫਾ ਪੋਲੀਥੀਨ ਟੰਗ ਲਈ ਹੈ ਤੇ ਰਿਮੋਟ ਫੜ ਲਿਆ, ਜਿਵੇਂ ਫੋਨ ਫੜਿਆ, ਤੇ ਜਪਨੂਰ ਜਾ ਰਿਹਾ ਇਕੱਲਾ ਇਕੱਲਾ, ਕਿਉਂਕਿ ਤੁਹਾਡੇ ਭਾਜੀ ਸਵੇਰ ਦੇ ਗਏ ਹੋਏ ਨੇ ਉੱਥੇ ਆਪਣਾ ਹੋਸਪਿਟਲ ਜੀਰੇ ਗਏ ਹੋਏ ਨੇ, ਤੇ ਪਿੱਛੋਂ ਫੋਨ ਆਉਂਦੇ ਪਏ ਨੇ ਤੇ ਮੈਂ ਗੱਲ ਕਰ ਪੁੱਛਦੀ ਹਾਂ ਕਿ ਉਹ 'ਚ ਕੀ ਕਹਿ ਰਹੇ, ਕਿਉਂਕਿ ਮੈਂ ਪਹਿਲੇ ਫੋਨ ਕੀਤਾ ਸੀ, ਉਹ ਕਹਿੰਦੇ ਹਜੇ ਪਹੁੰਚੇ ਤੇ ਰਿਪੋਰਟ ਲੈਣ ਗਏ। ਦੇਖੋ ਰਿਪੋਰਟ 'ਚ ਕੀ ਆਂਦਾ। ਜੱਪੂ, ਪਾਪਾ ਦਾ ਕਿੱਥੇ ਗਏ ਨੇ? ਸਵੇਰੇ ਜਪਨੂਰ ਮਗਰ ਪੈ ਗਈ, ਕਿਉਂਕਿ ਤਿਆਰ ਤੇ ਹੋ ਗਈ ਸੀ ਜਪਨੂਰ, ਪਰ ਇਹਨੂੰ ਭੇਜਣਾ ਨਹੀਂ ਸੀ। ਇਹਨੂੰ ਐ ਲੱਗਾ ਕਿ ਮੈਂ ਵੀ ਜਾਣਾ ਏ। ਹੈਂ ਜੱਪੂ, ਪਾਪਾ ਕਿੱਥੇ ਗਏ ਨੇ? ਪਾਪਾ ਕਿੱਥੇ ਗਏ ਸੀ? ਹੈਂ, ਪਾਪਾ ਕਿੱਥੇ ਗਏ ਆ? ਚਲੋ ਆ ਜਾ, ਆ ਜਾ, ਅੰਦਰ ਆ ਜਾਓ, ਅੰਦਰ ਚੱਲਦੇ ਹਾਂ ਆਪਾਂ। ਫਿਰ ਜੱਪੂ ਖੇਡੇਗਾ ਨਾ, ਕੱਲਾ ਕੱਲਾ ਨਹੀਂ ਖੇਡੇਗਾ ਇੱਥੇ ਫਿਰ। ਹੈਂ ਜੱਪੂ, ਆ ਜਾ। ਸੋ ਕੇ ਉੱਠੀ ਸੀ ਜਪਨੂਰ ਨੂੰ ਨਾ ਹੁਣੇ ਸਵਾ ਕੇ ਮੈਂ ਆਪਣਾ ਮਸ਼ੀਨ ਦਾ, ਮੈਨੂੰ ਐ ਸੀ ਜਪਨੂਰ ਦੇ ਸੁੱਤੇ ਸੁੱਤੇ ਪਏ ਮੈਂ ਆਪਣਾ ਮਸ਼ੀਨ ਦਾ ਕੰਮ ਕਰ ਲਾਂ, ਕਿਉਂਕਿ ਕਈ ਵਾਰੀ ਟਾਈਮ ਨਹੀਂ ਲੱਗਦਾ। ਹੁਣ ਲਾਈਟ ਰਹਿਣ ਲੱਗ ਗਈ ਹੈ ਤੇ ਚਲੋ ਇਹ ਹੁੰਦਾ ਕੰਮ ਨਿਪਟਾਓ, ਨਹੀਂ ਤੇ ਕਿੰਨੇ ਦਿਨਾਂ ਤੋਂ ਕੰਮ ਰੁਕਿਆ ਪਿਆ ਸੀ। ਆ ਜਾ ਜੱਪੂ, ਬਾਹਰ ਹੀ ਬਹਿੰਦੇ ਆ ਪੁੱਤ, ਆ ਜਾ, ਬਾਹਰ ਹੀ ਬਹਿੰਦੇ ਆ। ਆ ਜਾਓ, ਇੱਥੇ ਆ ਜਾਓ। ਆ ਕੱਪੜੇ ਸੀਦ ਕਰੀਏ, ਐ ਸੀਤੇ ਆ ਨਾ ਕੱਪੜੇ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੁਣ ਅਸੀਂ ਆਏ ਵੇ ਹਾਂ ਜੀਰੇ ਹਸਪਤਾਲ ਦੇ ਵਿੱਚ, ਰਿਪੋਰਟ ਫੜਨ ਗਿਆ ਵਾ ਮੁੰਡਾ ਗੱਡੀ ਵਾਲਾ ਬੈਠਾ ਗਾ। ਰਿਪੋਰਟ ਲੈ ਕੇ ਫਿਰ ਡਾਕਟਰ ਕੋਲ ਜਾਣਾ, ਫਿਰ ਡਾਕਟਰ ਸਾਹਿਬ ਦੱਸਣਗੇ ਵੀ ਕਿੰਨੇ ਪੁਆਇੰਟ ਆ ਜਾਂ ਕਿਵੇਂ ਆ। ਹੋ ਸਕਦਾ ਗੁਰੂ ਰਾਮਦਾਸ ਜੀ ਦੀ ਮਿਹਰ ਹੋ ਗਈ ਹੋਵੇ, ਨਾ ਹੀ ਆਵੇ ਕੁਛ। ਹੁਣ ਆਪਣੀ ਰਹਿ ਗਈ ਹੈ ਸਕੈਨ। ਸਕੈਨ ਇੱਥੇ ਹੁੰਦੀ ਨਹੀਂ ਗੀ, ਸਕੈਨ ਹੋਊਗੀ ਬਾਹਰੋਂ, ਉਹ ਜਾਂਦੇ ਜਾਂਦੇ ਕਰਾਵਾਂਗੇ। ਉਸ ਤੋਂ ਬਾਅਦ ਆਉਂਦੇ ਬੁੱਧਵਾਰ ਨੂੰ ਦਵਾਈ ਮਿਲ ਜੂਗੀ। ਉਹਨਾਂ ਦਾ ਫੋਨ ਚੱਕਿਆ ਨਹੀਂ। ਹੁਣ ਸਕੈਨ।
ਸਕੈਨ ਲੀਵਰ ਦੀ ਹੋਈ ਆ ਤੇ ਉਹ ਤੋਂ ਬਾਅਦ ਫਿਰ ਬੁੱਧਵਾਰ ਨੂੰ ਦਵਾਈ ਮੈਡਮ ਕਹਿੰਦੇ ਮਿਲ ਜੂਗੀ। ਤੇ ਬਸ ਹੁਣ ਜਿਹੜਾ ਰਿਪੋਰਟਾਂ ਰਪਾਟਾਂ ਵਾਲਾ ਝੰਜਟ ਸੀਗਾ ਉਹ ਖਤਮ ਹੋ ਗਿਆ ਗਾ, ਨਿਬੜ ਗਿਆ। ਤੇ ਰਿਪੋਰਟ ਵੀ ਮਿਲ ਗਈ ਆ। ਉਹ ਮੁੰਡਾ ਗੱਡੀ ਵਾਲਾ ਪਤਾ ਨਹੀਂ ਗਿਆ ਤੇ ਆਉਂਦਾ, ਫਿਰ ਜਾਂਦੇ ਆ ਪਿੰਡ ਨੂੰ। ਜੱਟ ਨੂੰ ਰੋਣ ਲੱਗ ਗਈ ਸੀਗੀ, ਮੈਂ ਜੱਟ ਨੂੰ ਉਦੋਂ ਘਰੇ ਛੱਡੇ ਆਇਆ ਸੀਗੇ ਕਿਉਂਕਿ ਰਮਨ ਵੀ ਘਰੇ ਹੀ ਆ, ਜੱਟ ਨੂੰ ਮੇਰੇ ਮਗਰ ਲੱਗਦੀ ਸੀਗੀ। ਇਸ ਕਰਕੇ ਫਿਰ ਗਰਮੀ ਬਾਹਲੀ ਆ, ਤਾਂ ਨਹੀਂ ਰਮਨ ਵੀ ਆਈ। ਤੇ ਮੋਗੇ ਮੈਂ ਕਿਹਾ ਵੀ ਫਲ ਫੁੱਲ ਵੀ ਲੈ ਚੱਲ ਗਏ, ਕਿਉਂਕਿ ਮੈਂ ਜਾਂ ਰੋਟੀ ਜਾਂ ਮਾੜਾ ਮੋਟਾ ਫਲ ਫੁੱਲ ਖਾ ਲਈਦਾ, ਕਿਉਂਕਿ ਹੁਣ ਸਾਰੀਆਂ ਰਿਪੋਰਟਾਂ ਰਪਾਟਾਂ ਤਾਂ ਹੋ ਚੁੱਕੀਆਂ, ਕਲੀਅਰ ਆ। ਬੁੱਧਵਾਰ ਨੂੰ ਦਵਾਈ ਡਾਕਟਰ ਕਹਿੰਦੇ ਮਿਲ ਜੂਗੀ। ਸਕੈਨ ਸਕੈਨ ਸੀਗੀ ਕਰਾਉਣ ਵਾਲੀ, ਉਹ ਵੀ ਸਕੈਨ ਵੀ ਕਰਾ ਲਈ, ਸਾਰਾ ਕੁਝ ਕਰਵਾ ਲਿਆ।
ਤੇਰੀ ਭੈਣ ਨੂੰ ਆ ਵੀ ਰੱਖੇ ਖੀਰੇ ਵੇਖਿਆ ਮੈਂ ਮਾੜੇ ਜਿਹੇ।
ਤੇ ਕੀ ਹੋ ਗਿਆ। ਤੇ ਹੁਣ ਇਹ ਮੈਂ ਫਲ ਲਏ ਸੀਗੇ, ਮੁੰਡੇ ਕਹਿੰਦੇ ਅਸੀਂ ਵੀ ਲੈਣੇ ਆ, ਤੇ ਇੱਕ ਚਾਚੇ ਦਾ ਮੁੰਡਾ ਆਇਆ ਨਾਲ ਤੇ ਇੱਕ ਮੁੰਡਾ ਯਾਰ ਦੋਸਤ ਆ ਗੱਡੀ ਵਾਲਾ, ਇਹ ਗੋਰਾ, ਉਹ ਖੜਾ, ਉਹ ਆਪਦਾ ਫਲ ਫੁੱਲ ਲਈ ਜਾਂਦਾ ਗਾ। ਕੂਲੇ ਕੂਲੇ ਵਾਲੇ ਪਾਣੀ ਭਰਨਾ ਸੀਗਾ ਤੇ ਉਹ ਪਾਣੀ ਭਰ ਕੇ ਹਟੇ ਆ। ਹੁਣ ਚੱਲੇ ਆ ਆਪਣੇ ਗਾਉਂ ਪਿੰਡ। ਤੇ ਇੱਕ ਆ ਬੈਠਾ ਮਰੀਜ਼, ਤਾਂ ਮਰੀਜ਼ ਆ, ਦਵਾਈ ਤੂੰ ਲੈ ਕੇ ਆਇਆ ਹੈਂ। ਤੇ ਤੇਰਾ ਉਹ ਟੈਸਟ ਟੂਸਟ ਵੀ ਹੋਇਆ ਰਾਜੂ ਕੋਈ?
ਬਹੁਤ ਹੋਏ ਵੇ ਆ
ਜਾਣੀ ਕਿ ਡਾਕਟਰ ਸਾਹਿਬ ਕੋਲ ਗਿਆ ਸੀਗਾ, ਕਿਉਂਕਿ ਮੋਗੇ ਦਾ ਤੁਹਾਨੂੰ ਪਤਾ ਹੀ ਆ, ਮੈਂ ਵੀ ਦੱਸਿਆਗਾ, ਮੋਗੇ ਖੱਜਲ ਖਰਾਬ ਬਾਹਲਾ ਕਰਦੇ ਆ।
ਕੈਡਾਂ।
ਫਿਰ ਇਹਨੂੰ ਮੈਂ ਕਿਹਾ, ਮੈਂ ਕਿਹਾ ਵੀ ਜੀਰੇ ਬਹੁਤ ਵਧੀਆ ਸੁਵਿਧਾ ਤੇ ਸਾਡੇ ਨਾਲ ਚੱਲ ਵੜ, ਚੱਲ ਤੂੰ, ਮੈਂ ਜਾਣਾ ਹੀ ਆ। ਤੇ ਫਿਰ ਤਾਂ ਕਰਕੇ ਵੀ ਇਹ ਆਪਦੀ ਵੀ ਦਵਾਈ ਲਿਆਇਆ, ਚੱਲ ਇੰਨੇ ਨਾਲ ਹਨਾ। ਕਰ ਕਰ ਭਲਾ ਹੋ ਭਲਾ, ਆਪਾਂ ਭਲੇ ਹੀ ਕਰਨੇ ਆ ਬਿਮਾਰ ਲੋਕਾਂ ਦੇ, ਫੇਰ ਹੀ ਆਪਾਂ ਨੂੰ ਆਰਾਮ ਆਉਣਾ। ਕਿ ਨਹੀਂ ਗੋਰਿਆ?
ਹਾਂ, ਸਹੀ ਗੱਲ ਆ।
ਭਲੇ ਕਰਨੇ ਆ ਤੇ ਘਰ ਜੋੜਨੇ ਆ। ਤੇ ਮੈਂ ਤੁਹਾਨੂੰ ਦੱਸਿਆ ਹੀ ਆ, ਕੁੜੀ ਆ, ਠੀਕ ਹੈ, ਤੇ ਉਹਦੀਆਂ ਉਂਗਲਾਂ ਵਿਚਾਰੀ ਦੀਆਂ ਆਏ ਆ, ਤੇ ਉਹਨੂੰ ਆਪਾਂ ਜੀਵਨ ਸਾਥੀ ਭਾਲ ਕੇ ਦੇਣਾ ਗਾ, ਠੀਕ ਹੈ। ਤੇ ਇੱਕ ਮੁੰਡਾ ਹੈਗਾ ਇਕੱਲਾ ਇਕੱਲਾ ਹੀ ਆ, ਪੌਣੇ ਦੋ ਕਿੱਲੇ ਪੈਲੀ ਦੀ ਆ ਉਹਦੇ ਕੋਲ। ਤੇ ਕੋਈ ਵੀ ਕਾਸਟ ਦੀ ਕੁੜੀ ਹੋਵੇ, ਜਾਣੀ ਕਿ ਮੁੰਡਾ ਜਿਹੜਾ ਉਹ ਮਜ਼੍ਹਬੀ ਸਿੱਖਾਂ ਦਾ ਹੀ ਹੋਣਾ ਚਾਹੀਦਾ, ਠੀਕ ਹੈ। ਤੇ ਕੁੜੀ ਕਿਹੜੀ ਕਾਸਟ ਦੀ ਮਰਜ਼ੀ ਹੋਵੇ, ਠੀਕ ਹੈ, ਆਪਣੀ ਫੁੱਲ ਗਾਰੰਟੀ ਹੋਊਗੀ, ਠੀਕ ਹੈ। ਮੈਨੂੰ ਜ਼ਿਆਦਾ ਇਹ ਤਾਂ ਹੁੰਦਾ ਗਾ, ਮੈਨੂੰ ਆ ਮੈਂ ਕਦੇ ਵੀ ਇਹ ਗੱਲ ਨਹੀਂ ਰੱਖੀ ਗੀ ਵੀ ਆਪਾਂ ਰਿਸ਼ਤਾ ਕਰਾਉਣਾ ਤੇ ਜਾਂ ਕੋਈ ਸਾਪ ਪਵਾਉਣੀ ਜਾਂ ਕੁਛ ਨਾ।
ਕੱਲ੍ਹ ਨੂੰ ਮੇਰੇ ਵੀ ਧੀ ਹੈਗੀ ਆ, ਹੈ ਨਾ। ਕਿਸੇ ਦੀ ਧੀ ਜੇ ਸੌਖੀ ਹੈ, ਠੀਕ ਹੈ, ਅਤੇ ਉਹ ਆਪਾਂ ਨੂੰ ਅਸੀਸਾਂ ਹੀ ਦਊਗੀ। ਆਪਾਂ ਨੂੰ ਅਸੀਸਾਂ ਦੀ ਲੋੜ ਹੈ ਅਤੇ ਨਾ ਕਿ ਬਦ ਅਸੀਸਾਂ ਦੀ, ਹੈ ਨਾ। ਅਤੇ ਕਿਸੇ ਦੀ ਧੀ ਸੌਖੀ ਹੋਊਗੀ ਗਾ, ਮਾਪੇ ਵੀ ਦੁਆਵਾਂ ਦੇਣਗੇ ਅਤੇ ਧੀ ਨੇ ਤਾਂ ਦੇਣੀਆਂ ਦੇਣੀਆਂ, ਹੈ ਨਾ। ਅਤੇ ਇਹ ਮੇਰਾ ਰੀਜਨ ਹੈ, ਠੀਕ ਹੈ। ਹੋਰ ਕੋਈ ਮੈਂ ਕੋਈ ਛਾਪਾਂ ਦੇ ਮਾਰੇ ਨਹੀਂ ਕਰਾਉਂਦਾ ਗਾ, ਨਾ ਹੀ ਆਪਾਂ ਨੂੰ ਲੋੜ ਆ, ਠੀਕ ਹੈ ਕਿ ਨਹੀਂ। ਅਤੇ ਬਸ ਜੋ ਦਿਲ 'ਚ ਗੱਲ ਹੈਗੀ ਆ। ਕਈਆਂ ਕਈ ਹੁਣ ਮੁੰਡਾ ਇੱਕ ਭਾਲਿਆ ਵਾ ਸੀ ਕੁੜੀ ਵਾਸਤੇ ਅਤੇ ਉਹਨੂੰ ਐਂ ਸੀਗਾ ਵੀ ਬਾਈ ਕੁਛ ਲਊਗਾ ਖਰਚਾ ਪਾਣੀ, ਹੈ ਨਾ। ਅਤੇ ਉਹ ਉਹਨੂੰ ਉਹ ਜਾਣੀ ਕਿ ਬੰਦਾ ਵੀ ਮੈਨੂੰ ਸਹੀ ਨਹੀਂ ਲੱਗਿਆ। ਫਿਰ ਮੈਂ ਭੈਣ ਨੂੰ, ਕਿਉਂਕਿ ਭੈਣ ਆ ਕਹਿੰਦੀ ਵੀਰੇ ਵੀ ਜੇ ਤੇਰੇ ਹੱਥੋਂ ਰਿਸ਼ਤਾ ਹੋ ਜੇ ਮੇਰਾ ਤਾਂ ਇਹ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ ਹੈ ਨਾ, ਠੀਕ ਹੈ। ਮੈਂ ਕਿਹਾ ਫਿਰ ਵੀ ਇਹ ਸਮਝ ਲਈ ਭੈਣੇ ਵੀ ਜਿੱਥੇ ਵੀ ਮੈਂ ਕਰਾਊਂਗਾ ਆਪਦੀ ਭੈਣ ਬਣਾ ਕੇ ਤੈਨੂੰ ਕਰਾਊਂਗਾ, ਠੀਕ ਹੈ, ਵੀ ਭੈਣ ਸਮਝ ਕੇ ਕਰਾਊਂਗਾ, ਵੀ ਜੇ ਜੀ ਮੇਰੀ ਭੈਣ ਉਹ ਜੀ ਤੂੰ ਆ, ਹੈ ਨਾ, ਠੀਕ ਹੈ। ਵਧੀਆ ਘਰ ਲੱਭਾਂਗੇ। ਵੀ ਮੁੰਡਾ ਉਹ ਠੀਕ ਨਹੀਂ ਲੱਗਿਆ ਮੈਨੂੰ, ਠੀਕ ਹੈ, ਅਤੇ ਵੀ ਉਹਨੂੰ ਜਵਾਬ ਦੇਤਾ ਫਿਰ ਭੈਣ ਨੇ ਮੇਰੇ ਕਹਿਣ 'ਤੇ, ਕਿਉਂਕਿ ਉਹ ਆਪਾਂ ਦੱਸ ਹੀ ਨਹੀਂ ਸਕਦੇ, ਉਹ ਬੰਦਾ ਹੀ ਉਹ ਗੱਲਾਂ ਹੀ ਉਹ ਜਿਹੀਆਂ ਕਰਦਾ ਸੀਗਾ, ਹੈ ਨਾ। ਅਤੇ ਤਾਂ ਕਰਕੇ ਫਿਰ ਮੈਨੂੰ ਨੀਤ ਸਹੀ ਨਹੀਂ ਲੱਗੀ ਉਹ ਬੰਦੇ ਦੀ, ਤਾਂ ਕਰਕੇ ਫਿਰ ਮੈਂ ਜਵਾਬ ਦੇਣਾ ਹੀ ਠੀਕ ਸਮਝਿਆ। ਮੈਂ ਕਿਹਾ ਕੱਲ੍ਹ ਨੂੰ, ਅੱਜ ਕ ਪਹਿਲਾਂ ਕੁਛ ਹੋਰ ਸੀ, ਅੱਜ ਕੁਛ ਹੋਰ ਬੋਲ ਰਿਹਾ ਉਹ, ਹੈ ਨਾ। ਅਤੇ ਇੱਕ ਜੀਵਨ ਸਾਥੀ ਦਾ ਇਹੀ ਹੁੰਦਾ ਗਾ ਵੀ ਜਿੱਥੇ ਉਹ ਕੁੜੀ ਨੇ ਕਿਹਾ ਸੀਗਾ ਵੀ ਮੈਥੋਂ ਬੱਸ ਨਹੀਂ ਚੜ੍ਹਿਆ ਜਾਂਦਾ ਗਾ ਜਾਂ ਕਿਵੇਂ, ਵੀ ਹਜੇ ਮੈਂ ਚੜ੍ਹਿਆ ਚੜ੍ਹੀ ਨਹੀਂ ਗੀ, ਐਂ ਨਹੀਂ ਉਹਨੇ ਕਿਹਾ ਵੀ ਚੜ੍ਹਿਆ ਨਹੀਂ ਜਾਂਦਾ ਗਾ। ਅਤੇ ਜਦੋਂ ਤੁਰੀ ਫਿਰਦੀ ਆ ਉਹ ਅਤੇ ਆਪਦੇ ਪੈਰਾਂ 'ਤੇ, ਅਤੇ ਵੀ ਬੱਸ ਚੜ੍ਹਨੀ ਮੈਂ ਚੜ੍ਹ ਜਾਂਦਾ, ਕੋਈ ਵੱਡੀ ਗੱਲ ਨਹੀਂ ਗੀ। ਉਹ ਕਹਿੰਦੀ ਮੈਂ ਚੜ੍ਹੀ ਨਹੀਂ ਕਦੇ ਵੀ ਬੱਸ 'ਤੇ ਅਜੇ, ਠੀਕ ਹੈ ਕਿ ਨਹੀਂ, ਜਦੋਂ ਦੀ ਸੱਟ ਵੱਜੀ ਆ ਮੇਰੇ। ਅਤੇ ਉਹ ਕਿੱਥੇ ਤਾਂ ਜੀਵਨ ਸਾਥੀ ਦਾ ਫਰਜ਼ ਹੁੰਦਾ ਗਾ ਵੀ ਹੱਲਾਸ਼ੇਰੀ ਦੇਣਾ ਵੀ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਮੈਂ ਹੈਗਾ, ਠੀਕ ਹੈ, ਅਤੇ ਮੈਂ ਕਾਹਦੇ ਵਾਸਤੇ ਵਿਆਹ ਕਰਾਉਣਾ ਤੇਰੇ ਨਾਲ, ਮੈਂ ਤੇਰੇ ਨਾਲ ਖੜ੍ਹਾ ਦੁੱਖ ਦੇ ਦੁੱਖ ਦੇ, ਹੈ ਨਾ, ਦੁੱਖ ਦੇ ਸੁੱਖ ਦੇ ਜਿੱਥੇ ਵੀ ਆ, ਹੈ ਨਾ, ਵੀ ਮੇਰੇ ਨਾਲ ਮੈਂ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਗਾ। ਜੀਵਨ ਸਾਥੀ ਦਾ ਇਹੀ ਹੁੰਦਾ ਗਾ ਅਰਥ, ਠੀਕ ਹੈ। ਪਰ ਉਹ ਕਹਿੰਦਾ ਤੇਰੀ ਮਰਜ਼ੀ ਆ, ਇਹ ਜਿਹੀਆਂ ਗੱਲਾਂ, ਹੈ ਨਾ, ਵੀ ਮਰਜ਼ੀ ਤਾਂ ਫਿਰ ਕੁੜੀ ਦੀ ਮਰਜ਼ੀ, ਘਰੇ ਵੀ ਬੈਠੀ ਆ ਵਿਚਾਰੀ ਫਿਰ ਉਹ, ਠੀਕ ਹੈ। ਅਤੇ ਪਰ ਧੀਆਂ ਰੱਖੀਆਂ ਨਹੀਂ ਜਾਂਦੀਆਂ ਹੁੰਦੀਆਂ, ਧੀਆਂ ਨੂੰ ਇੱਕ ਨਾ ਇੱਕ ਦਿਨ ਆਪਦੇ ਘਰੇ ਜਾਣਾ ਹੀ ਪੈਂਦਾ, ਠੀਕ ਹੈ। ਬੇਗਾਨੇ ਘਰੇ ਨਹੀਂ ਮੈਂ ਕਹੂੰਗਾ, ਠੀਕ ਹੈ, ਆਪਦੇ ਘਰੇ, ਕਿਉਂਕਿ ਪੇਕਿਆਂ ਦੇ ਸਾਰੀ ਉਮਰ ਨਹੀਂ ਬੈਠ ਸਕਦੀ। ਮਾਂ ਪਿਓ ਜਿੰਨਾ ਚਿਰ ਹੁੰਦਾ ਗਾ ਉਨਾ ਚਿਰ ਹੀ ਆ, ਠੀਕ ਹੈ। ਅਤੇ ਉਹ ਤੋਂ ਬਾਅਦ ਪਤਾ ਨਹੀਂ ਕਿਹੋ ਜਿਹਾ ਹੈ ਨਾ ਮਾਹੌਲ ਖਰਾਬ ਆ, ਠੀਕ ਹੈ। ਅਤੇ ਮਾਂ ਪਿਓ ਹੁੰਦੇ ਹੁੰਦੇ ਕਰ ਜੇ ਤਾਂ ਬਹੁਤ ਵਧੀਆ ਗੱਲ ਹੁੰਦੀ ਆ। ਅਤੇ ਕਿਉਂਕਿ ਕੋਈ ਵੈਰਾਗ ਨਾ ਤਾਂ ਮਾਂ ਪਿਓ ਦੇ ਦਿਲ 'ਚ ਰਹੇ ਅਤੇ ਨਾ ਧੀ ਪੁੱਤ ਦੇ ਰਵੇ ਵੀ ਅੱਜ ਜੇ ਮੇਰੀ ਮਾਂ ਹੁੰਦੀ ਜਾਂ ਜਾਂ ਮੇਰਾ ਪਿਓ ਹੁੰਦਾ, ਜੋ ਵੈਰਾਗ ਮੇਰੇ ਦਿਲ 'ਚ ਅਜੇ ਤੱਕ।
ਜੱਪੂ, ਗੱਡੀ ਆ ਗਈ, ਗੱਡੀ, ਉਹ ਗੱਡੀ ਆ ਗਈ, ਗੱਡੀ ਆ ਗਈ।
ਓ ਜੱਪੂ।
ਆ ਜਾ ਪੁੱਤ, ਆ ਜਾ।
ਉਹ ਆ ਚਲੀ।
ਆਊ ਕਿਵੇਂ ਕਰਦਾ? ਆਊ ਆਊ।
ਹਾਏ, ਗਰਮੀ ਕਿੰਨੀ ਹੈ ਬਾਹਰ।
ਪਾਜਾ।
ਪਾਣੀ ਲੱਗਿਆ ਕਿਹੜੀ ਮਿਕਸੀ ਮੋਟੇ?
ਉਹ ਮੈਕਸੀ ਤੇ ਜਾ ਕੇ ਕੱਢ ਸੱਤੂ ਬਣਾ ਕੇ।
ਸੱਤੂ ਮਿਕਸੀ 'ਚ ਥੋੜਾ ਬਣਦਾ।
ਮੈਕਸੀ ਚ ਬਣਦਾ। ਮਿਕਸ ਫੇਰ ਹੀ ਹੋਊਗਾ ਸਾਰਾ ਕੁਛ।
ਉਹ ਤੇ ਉਵੇਂ ਕੋਲ ਹੈ।
ਮਿਕਸ ਫੇਰ ਹੀ ਹੁੰਦਾ ਹੁੰਦਾ ਸਾਰਾ ਕੁਛ।
ਪੀਸਣ ਵਾਲਾ।
ਓਏ, ਮਿਕਸ ਫੇਰ ਹੀ ਹੋਊਗੀ ਸ਼ੱਕਰ।
ਅੱਛਾ, ਤੁਹਾਡੇ ਭਾਜੀ ਦੀ ਰਿਪੋਰਟ ਆ ਗਈ ਤੇ ਕੰਮ ਵਧਿਆ ਪਿਆ। ਕੰਮ ਮੈਨੂੰ ਜਿੱਥੋਂ ਤੱਕ ਲੱਗ ਰਿਹਾ ਨਾ, ਤੁਹਾਨੂੰ ਦਿਖਾਵਾਂ। ਐਸ ਸੀ ਵੀ ਮੈਨੂੰ ਜਿੱਥੋਂ ਤੱਕ ਸਮਝ ਆਈਏ, ਕਰੋੜ ਦੇ ਹਿਸਾਬ ਨਾਲ ਹਿੱਲੀ ਜਾ ਰਿਹਾ। ਹੱਥੋਂ ਗਲਾਸ ਫਿਸਲ ਗਿਆ ਤੇ ਪਾਣੀ ਪਾਣੀ ਵਾਰਨ ਦੀ ਬਜਾਏ ਪਾਣੀ ਗੇਰਤਾ ਉੱਤੇ ਸਿਰ ਤੇ।
ਤੇਲ ਤਾਂ ਕੀ ਬਾਲ, ਤੇਲ ਤਾਂ ਕੀ ਵਾਰਨਾ ਸੀਗਾ।
ਉਹ ਨੋ ਨੋ, ਐ ਨਹੀਂ ਲੈਣੀ, ਪਾਪਾ ਦੀ ਰਿਪੋਰਟ ਹੈ। ਹਾਂ, ਦੇ ਦੋ, ਇਹ ਦੇ ਦਿਓ, ਐ ਨਹੀਂ ਲੈਣੀ। ਆ ਤੇ ਜ਼ਰੂਰੀ ਹੈ ਪੁੱਤ। ਹਾਂ, ਆ ਨਹੀਂ ਲੈਣੀ, ਡਾਕਟਰ ਨੂੰ ਦਿਖਾਣੀ ਹੈ ਜੇ।
ਆ ਇਹ
ਐ ਨਹੀਂ ਲੈਣੀ ਪੁੱਤ, ਓਕੇ।
ਲੰਘਾਤੀ ਗੱਡੀ ਉਹਨੇ ਗੋਰੇ ਨੇ।
ਦੇਖਦੀ ਹਾਂ, ਲੰਘ ਗਈ ਲੱਗਦਾ ਗੱਡੀ ਤੇ। ਉਹ ਤੇ ਅੱਗੇ ਹੀ ਅੱਡ ਗਈ। ਉਧਰ ਬਾਰਾਂ ਚ ਅੜੀ ਹੋਈ ਹੈ ਮੋਹਣੀ ਭਾਜੀ ਉਹਨਾਂ ਵੱਲ।
ਹੈਂ,
ਮੋਹਣੀ ਭਾਜੀ ਉਹਨਾਂ ਵੱਲ ਬਾਰਾਂ ਚੜੀ ਹੋਈ ਹੈ।
ਲੰਘ ਗਈ ਕਿ ਉਹ ਨਹੀਂ?
ਨਹੀਂ, ਉਹ ਸਾਈਡ ਤੇ ਕਰ। ਹੁਣ ਗੇਟ ਉਹ ਖੋਲਣ ਲੱਗਾ ਗੁਰਲਾਲ। ਬਰਫ਼ ਨਹੀਂ ਪਾਣੀ ਸੀ?
ਹੂੰ,
ਬਰਫ਼।
ਬਰਫ਼ ਦਾ ਕੋਈ ਗੱਲ ਨਹੀਂ, ਠੰਡਾ ਬਹੁਤ ਆ।
ਜੱਪੂ ਤੇ ਆਪਣਾ ਹੀ ਚੀਜ਼ੀ ਖੋਲਣ ਤੇ ਬੈਠਾ ਹੋਇਆ। ਸ ਸ ਫਰੂਟ ਜਿਹੜੇ ਆਏ ਉਹਦੇ। ਸਾਡੇ ਭਾਜੀ ਜਿਵੇਂ ਆਏ ਨਾ ਹੁਣ ਹੋਸਪਿਟਲ ਤੋਂ ਹੋਸਪਿਟਲ ਤੋਂ ਜਿਵੇਂ ਇੰਨੀ ਗਰਮੀ ਹੋਣ ਦੇ ਕਾਰਨ ਨਾ ਥਕਾਵਟ ਹੋ ਗਈ, ਤੇ ਜਦੋਂ ਰਿਪੋਰਟ ਦੇਖੀ ਹੈ ਨਾ, ਰਿਪੋਰਟ ਜਿੱਥੋਂ ਤੱਕ ਮੈਂ ਉਹ ਕਰਿਓ ਬੰਦ।
ਜੱਪੂ ਆ ਗਿਆ। ਨੂਰੇ, ਇੱਧਰ ਕਾਕੀ ਫਾਕਾ ਦੇ, ਫਾਕਾ ਦੇ ਮੇਰਾ ਪੁੱਤ ਲੱਡੂ।
ਆਏ ਨਹੀਂ, ਫਾਕੀ ਪਾਈ ਹੈ ਨਵੀਂ। ਮੈਂ ਤੇ ਮੰਮਾ ਤੇ ਗੱਲ ਕਰ ਰਹੇ ਸੀ, ਤੁਸੀਂ ਵਿੱਚ ਆ ਗਏ ਤੇ ਮੈਂ ਕਿਹਾ ਚਲੋ ਜੱਪੂ ਦੀ, ਮੇਰੇ ਪੁੱਤ ਦੀ ਪਹਿਲੇ ਫਾਕੀ ਦੇਖ ਲਈਏ ਅਸੀਂ, ਹਨਾ। ਫਰੋਕ ਪਾਈ ਹੈ ਨਵੀਂ।
ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਓਏ, ਉਹ ਇਹ ਰਿਮੋਟ ਲੈ ਗਈ।
ਇੱਧਰ ਸਤਿ ਸ਼੍ਰੀ ਅਕਾਲ ਕਰੋ ਪਹਿਲਾਂ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ ਬੁਲਾਓ ਪਹਿਲੇ ਸਾਰਿਆਂ ਨੂੰ।
ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਓ।
ਦਾਦੀ ਕਹਿੰਦੀ ਸੀ, ਕਹਿੰਦੇ ਤੁਸੀਂ ਬਸ ਜੱਪੂ ਨੂੰ ਹੀ ਦਿਖਾ ਦਿਆ ਕਰੋ, ਅਸੀਂ ਗਾ ਤੁਸੀਂ ਕੋਈ ਗੱਲ ਨਾ ਕਰਿਆ ਕਰੋ, ਬਸ ਜੱਪੂ ਦੀ ਗੱਲਾਂ ਸੁਣਾ ਦਿਆ ਕਰੋ। ਬੰਬਲ, ਹਾਏ ਨੀ ਬੰਬਲ।
ਬੱਬੜ।
ਇੱਕ ਤਾਂ ਬੰਬਲ ਬੰਬਲ ਬੰਬਲ।
ਤੇ ਬੱਬਲ ਕੀ ਕਰਨਾ ਓਏ?
ਇੱਕ ਬੰਬਲ ਪਿੱਛੇ ਪਿਆ, ਬੰਬਲ ਹੀ ਕਮਲਾ ਹੋਇਆ ਪਿਆ ਸਾਡਾ ਤੇ। ਕੰਬਲ ਨੂੰ ਬੰਬਲ ਕਹਿੰਦੀ ਹੈ।
ਹੁਣ ਇਹਦੀ ਕੰਬਲ ਪਿੱਛੇ ਲੜਾਈ। ਕੰਬਲ ਦੱਸ ਕੀ ਕਰਨਾਗਾ?
ਆ ਲੈ ਲੋ ਲੋ, ਆ ਲੋ ਕੰਬਲ, ਲੋ ਕੰਬਲ, ਆ ਲੋ ਜੀ ਕੰਬਲ ਜੀ,
ਗਰਮੀ ਬਾਹਲੀ ਆ। ਕੰਬਲ ਲੈ ਕੇ ਪੈਣਾ ਮੈਡਮ ਨੇ। ਓਹੋ, ਬੱਪੂ ਪੰਬਲ ਭਾਲਦਾ ਬਾਈ, ਬੱਪੂ ਪੰਬਲ ਭਾਲਦਾ।
ਲੋ ਬੰਬਲ ਜੀ।
ਲੈ ਬੰਬਲ ਜੀ ਦੋ ਮੈਨੂੰ, ਬੱਬੂ ਵੀ ਦੋ ਹੁਣ, ਮਾੜੀ ਮੋਟੀ ਗੱਲ ਥੋੜੋ ਆ।
ਓਏ ਬੂ ਵੀ ਦੋ ਨਾ।
ਅਸੀਂ ਪੈਣਾ, ਬੱਬੂ ਪੀਂਦਾ।
ਮੈਂ ਥੱਕ ਗਈ, ਉਹ ਭੁੱਲ ਗਈ ਸੀ ਪੁੱਤ, ਸੌਰੀ।
ਹਾਂ ਜੱਪੂ ਓਏ, ਕੀ ਪੀਣਾ ਓਏ? ਦੁੱਧੂ ਦੁੱਧੂ।
ਬੁੱਧੂ।
ਹੁਣ ਤਾਂ ਦੁੱਧੂ ਕਹਿਣ ਲੱਗ ਗਈ ਨੇ।
ਹਾਂ,
ਚੰਗਾ ਆਵੇ ਮਮਾ ਲੈਣ ਤਾਂ ਗਈ ਆ। ਰਾਤ ਨੂੰ ਵੀ ਤੇਰਾ ਇਹੀ ਕੰਮ ਹੁੰਦਾ, ਅੱਧੀ ਰਾਤ ਨੂੰ। ਆਵੇ ਮਮਾ ਲੈਣ ਗਈ ਆ ਪੁੱਤ। ਚੰਗਾ ਨਹੀਂ ਬਣਾਉਂਦਾ।
ਇਹ ਸਰਾਣਾ ਸੋਹਣਾ ਲੱਗ ਰਿਹਾ ਨਾ। ਇੱਕ ਭੈਣ ਨੇ ਪੁੱਛਿਆ ਸੀ ਕਿ ਜਿਹੜਾ ਦੀਦੀ ਤੁਸੀਂ ਪਰਸੋਂ ਵੀਡੀਓ 'ਚ ਲਿੱਤਾ ਸੀ ਸਰਾਣਾ ਨਾ, ਉਹ ਪਰਸੋਂ ਦੀ ਵੀਡੀਓ 'ਚ ਹੀ, ਤੇ ਉਹ ਕ- ਘਰ ਕੱਢਿਆ ਹੋਇਆ, ਘਰ ਕੱਢਿਆ ਹੋਇਆ ਨਾ, ਤੇ ਮੰਮੀ ਨੇ ਕੱਢਿਆ ਹੋਇਆ, ਮਤਲਬ ਇੱਧਰ ਮੰਮੀ ਨੇ ਕੱਢਿਆ ਹੋਇਆ ਸਰਾਣਾ, ਤੇ ਕਢਾਈ ਬਹੁਤ ਸੋਹਣੀ ਹੈ, ਪਿੱਡੀ ਕਢਾਈ ਕੱਢੀ ਹੋਈ ਹੈ ਇਹ, ਤੇ ਬੈਕ ਸਾਈਡ ਵੀ ਹੈਗੀ ਇਹਦੀ।
ਹੂੰ।
ਇਹ ਦੇਖੋ ਇਹਨੇ।
ਪਿੱਡੀ ਕੀ ਹੁੰਦੀ ਆ?
ਪਿੱਡੀ ਮਤਲਬ ਡੂੰਘਿਆਈ 'ਚ ਪਿੱਡੀ ਕਢਾਈ, ਮਤਲਬ ਕਿ ਗਹਿਰੀ ਗਹਿਰੀ ਕਢਾਈ 'ਚ ਕੱਢੀ ਹੋਈ ਹੈ, ਸਰਾਣਾ ਸੋਹਣਾ ਲੱਗ ਰਿਹਾ।
ਹੂੰ ਹੂੰ
ਤੇ ਮੈਂ ਤੁਹਾਨੂੰ ਭਾਬ ਰਿਪੋਰਟ ਦਾ ਦੱਸ ਰਹੀ ਸੀ ਕਿ ਜਿਹੜੀ ਰਿਪੋਰਟ ਆਈ ਹੈ ਨਾ ਤੁਹਾਡੇ ਭਾਜੀ ਦੀ, ਮੈਂ ਉਹਦੇ ਵਿੱਚ ਬੋਲਣਾ ਦੱਸ ਗਈ ਕਿ ਨਾ ਰਿਪੋਰਟ ਮੈਨੂੰ ਜਿੱਥੋਂ ਤੱਕ ਸਮਝ ਆਈ ਹੈ, ਕਰੋੜਾਂ ਦੇ ਹਿਸਾਬ ਨਾਲ ਮੋਟੇ ਆਇਆ, ਉਹ ਸੀ ਆਇਆ, ਸੀ ਲਿਖਿਆ।
ਹੂੰ
ਤੇ ਮੈਨੂੰ ਜ਼ਿਆਦਾ ਤਾਂ ਇਨਫੋਰਮੇਸ਼ਨ ਹੈ ਨਹੀਂ ਇਹਨਾਂ ਦੀ, ਹਨਾ, ਆਪਾਂ ਕੀ ਐਵੇਂ ਹੀ ਕਹੀਏ ਕਿ ਸਾਨੂੰ ਜ਼ਿਆਦਾ ਪਤਾ, ਪਰ ਮੈਨੂੰ ਲੱਗਦਾ ਉਹ ਕਰੋੜਾਂ ਦੇ ਹਿਸਾਬ ਨਾਲ ਹੈ ਜਿੰਨੀ ਉਹ ਲੈਂਗੁਏਜ ਹੈ, ਹਨਾ।
ਹੂੰ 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 ਹੂੰ।
ਉਹ ਹੁਣ ਡਾਕਟਰ ਤੋਂ ਹੀ ਪਤਾ ਲੱਗੂਗਾ ਜਿੱਥੋਂ ਤੱਕ ਮੈਂ ਅਗਰ ਸਰਚ ਕਰਕੇ ਦੇਖਦੇ ਹਾਂ, ਜੇ ਅਸੀਂ ਕਰਕੇ ਦੇਖੀਏ ਕਿ ਉਹ ਕੀ ਉਹਦਾ ਵਾਇਰਸ ਵਾਇਰਸ ਆਇਆ, ਕਿਉਂਕਿ ਉੱਥੇ ਵਾਇਰਸ ਵੀ ਲਿਖਿਆ ਆਇਆ। ਜਿੰਨੇ ਕੁ ਮੈਨੂੰ ਸਮਝ ਆਈ, ਮੈਂ ਸਾਰੀ ਪੜ੍ਹ ਲਈ ਸੀ ਲਾਈਨਾਂ, ਤੇ ਇੰਨਾ ਹੈ। ਤੇ ਹੁਣ ਡਾਕਟਰ ਨੇ ਇੰਨਾ ਹੀ ਕਿਹਾ ਕਿ ਤੁਹਾਨੂੰ ਪਰਹੇਜ਼ ਨਾਲ ਚੱਲਣਾ ਪਏਗਾ, ਦਵਾਈ ਚੱਲੂਗੀ।
ਦਵਾਈ ਲੈਣੀ ਪਊਗੀ, ਟਾਈਮ ਟੂ ਟਾਈਮ ਖਾਣੀ ਪਊਗੀ।
ਪਹਿਲੇ ਤਾਂ ਇਹ ਸੀ ਨਾ ਕਿ ਦਵਾਈ ਦਾ ਪਤਾ ਨਹੀਂ ਘੱਟ ਵੱਧ ਹੋਇਆ ਤੇ ਨਹੀਂ ਦਵਾਈ ਚੱਲੂਗੀ, ਇਹ ਚੱਲੂਗੀ ਨਹੀਂ, ਹਨਾ। ਤੇ ਹੁਣ ਦਵਾਈ ਚੱਲੇਗੀ, ਤੇ ਤੁਸੀਂ ਅਰਦਾਸ ਕਰਿਓ ਕਿ ਤੁਹਾਡੇ ਭਾਜੀ ਨੂੰ ਦਵਾਈ ਮਿਲ ਜਾਏ ਤੇ ਆਰਾਮ ਆ ਜਾਏ, ਹਨਾ।
ਹੁਣ ਚਲੋ ਮੈਡਮ ਵੀ ਸਰਕਾਰੀ ਠੀਕ ਆ, ਵਧੀਆ ਵਿਚਾਰੀ।
ਤੇ ਇਹ ਚੀਜ਼ ਤੋਂ ਬੇਚਿੰਤ ਜਿਹੇ ਹੋ ਗਏ ਹੁਣ ਹੋ ਗਏ ਆ, ਜੋ ਲਈ ਜਿਹੜਾ ਜੋ ਰਿਪੋਰਟ ਆਣੀ ਸੀ ਉਹ ਤੇ ਆ ਗਈ, ਹਨਾ। ਬਾਕੀ ਚਲੋ ਤੁਸੀਂ ਮਿਹਰ ਅਰਦਾਸ ਕਰਿਓ ਕਿ ਸਾਰਾ ਕੁਝ ਠੀਕ ਹੋ ਜਾਏ।
ਮੈਂ ਕਿਹਾ ਮੈਡਮ ਵੀ ਮੈਨੂੰ ਨਾ ਗੱਡੀ ਕਰਕੇ ਔਖਾ ਬਹੁਤ ਆ ਘਰ ਕੇ ਆਉਣਾ, ਠੀਕ ਹੈ, ਅਤੇ ਵੀ ਤੁਸੀਂ ਰਿਪੋਰਟਾਂ ਅੱਜ ਹੀ ਸਾਰੀਆਂ ਲਿਖ ਦਿਓ ਵੀ ਜਿਹੜੀ ਆਉਂਦੇ ਬੁੱਧਵਾਰ ਮੈਨੂੰ ਦਵਾਈ ਮਿਲ ਜੇ।
ਹੂੰ
ਫਿਰ ਵਿਚਾਰੀ ਨੇ ਰਿਪੋਰਟਾਂ ਲਿਖਤੀਆਂ, ਮੈਨੂੰ ਕਹਿੰਦੀ ਵੀ ਤੁਸੀਂ ਸਕੈਨ ਵੀ ਕਰਾ ਲਓ, ਵੀ ਜਿਹੜੀਆਂ ਰਿਪੋਰਟਾਂ ਮਹਿੰਗੀਆਂ ਉਹ ਇੱਥੋਂ ਕਰਵਾ ਲਓ, ਠੀਕ ਹੈ, ਅਤੇ ਬਾਹਰ ਤੁਹਾਡੇ ਵੱਧ ਪੈਸੇ ਲੱਗਣਗੇ, ਇੱਥੇ ਸਰਕਾਰੀ 'ਚੋਂ ਕਰਵਾ ਲਓ।
ਹੂੰ
ਉਹਨੇ ਵਿਚਾਰੀ ਨੇ ਫਿਰ ਮੋਹਰ ਲਾ ਕੇ ਦੇ ਤੀ ਅਤੇ ਫਿਰ ਉਹ ਰਿਪੋਰਟਾਂ ਉੱਥੇ ਹਸਪਤਾਲ 'ਚੋਂ ਕਰਾ ਲਈਆਂ।
ਹਾਂ
ਜਿਹੜੀ ਸਕੈਨ ਸੀ, ਸਕੈਨ ਦੀ ਸੁਵਿਧਾ ਹੈ ਨਹੀਂ ਗੀ ਇੱਥੇ, ਸਕੈਨ ਫਿਰ ਉਹ ਬਾਹਰੋਂ ਹੀ ਹੋਈ ਆ।
ਹੂੰ ਚਲੋ ਉਹ ਤੇ ਹੈਗੀ ਆ, ਬਾਕੀ ਅਰਦਾਸ ਕਰਿਓ ਕਿ ਹੁਣ ਨਾ ਦਵਾਈ ਮਿਲ ਜੇ ਤੇ ਆਪਣਾ ਟਰੀਟਮੈਂਟ ਸ਼ੁਰੂ ਹੋ ਜੇ।
ਉਹ ਕਹਿੰਦੇ ਬੁੱਧਵਾਰ ਨੂੰ ਦਵਾਈ ਮਿਲ ਜੂਗੀ ਤੁਹਾਨੂੰ।
ਬਸ ਹੁਣ ਇਹੀ ਹੈ ਹਾਂ। ਤੇ ਹੁਣ ਉਸ ਦਿਨ ਫਿਰ ਸ਼ਾਇਦ ਮੈਂ ਵੀ ਜਾਊਂਗੀ ਨਾਲ ਕਿ ਚੱਲ ਬੰਦਾ ਇਹ ਹੋ ਆਵਾਂਗੇ। ਜੇ ਗਰਮੀ ਹੋਈ ਤਾਂ ਫਿਰ ਨਹੀਂ ਮੈਂ ਜਾਊਂਗੀ।
ਹੌਸਲਾ।
ਬਾਕੀ ਤੁਸੀਂ ਐਵੇਂ ਆਪਣਾ ਪਿਆਰ ਬਣਾਈ ਰੱਖਿਓ ਕਰਿਓ ਤੇ ਆਪਣਾ ਵੀਡੀਓ ਸ਼ੇਅਰ ਕਰ ਦਿਓ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਨਵੇਂ ਭੈਣ ਭਰਾ ਜੁੜੇ ਜੁੜਨ ਸਾਡੇ ਦੇ ਸਾਡੇ ਨਾਲ ਤੇ ਜਿਹੜੇ ਲੱਖ ਡੇਢ ਲੱਖ ਸਬਸਕ੍ਰਾਈਬਰ ਜੁੜੇ ਉਹ ਵਾਪਸ ਆ ਸਕਣ ਕਿਸੇ ਇੱਕ ਐਸੀ ਵੀਡੀਓ ਦੇ ਨਾਲ ਜਿਹੜੀ ਸਭ ਨੂੰ ਸ਼ੇਅਰ ਹੋ ਜੇ, ਸਾਰੇ ਭੈਣ ਭਰਾਵਾਂ ਨੂੰ ਜੋ ਡੇਢ ਲੱਖ ਜੁੜੇ ਹੋਏ ਨੇ ਹਨਾ, ਉਹਨਾਂ ਸਾਰਿਆਂ ਨੂੰ ਜੁੜੇ। ਮੈਨੂੰ ਇੰਨਾ ਵੀ ਪਤਾ ਕਿ ਕਈ ਸਬਸਕ੍ਰਾਈਬਰ ਇਹੋ ਜਿਹੇ ਵੀ ਹੈ ਜਿਹੜੇ ਸਿਰਫ ਸ਼ੋਰਟ ਹੀ ਦੇਖਦੇ ਨੇ ਉਹ।